ਕਿ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਦਿਮਾਗਾਂ ਨੂੰ ਤਾਲੇ ਲਾਏ ਜਾ ਰਹੇ ਨੇ। ਜਿਹੜੇ ਪ੍ਰੋਫੈਸਰ ਡਿਗਰੀ ਲੈਣ ਤੋਂ ਪਹਿਲਾਂ, ਮਤਲਬ ਇਹ ਲੱਭਦੇ ਫਿਰਦੇ ਹੁੰਦੇ ਨੇ ਕਿ UGC ਵੱਲੋਂ ਮਾਨਤਾ ਪ੍ਰਾਪਤ ਮੈਗਜ਼ੀਨ ਅਖਬਾਰਾਂ ਕਿਹੜੀਆਂ ਨੇ, ਉਹਨਾਂ 'ਚ ਸਾਡਾ ਲੇਖ ਛਪ ਜਵੇ। ਹੁਣ ਉਹਨਾਂ ਪ੍ਰੋਫੈਸਰਾਂ ਨੂੰ ਇਹ ਹਦਾਇਤ ਹੋ ਗਈ ਆ ਕਿ ਲੇਖ ਨਹੀਂ ਛਪਣਾ ਚਾਹੀਦਾ, ਕਿਤੇ ਬੋਲਿਓ ਨਾ ਕੁਛ। ਤੁਹਾਡਾ ਕੰਮ ਸਿਰਫ ਕਲਾਸ ਤੱਕ ਜਾਣਾ ਤੇ ਕਲਾਸ 'ਚ ਵੀ ਉਹੀ ਪੜ੍ਹਾਉਣਾ ਜੋ ਅਸੀਂ ਚਾਹੁੰਦੇ ਹਾਂ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਸਥਾਪਿਤ ਹੈ ਤੇ ਪਰ ਕੀ ਇਹ ਹੁਣ ਪੰਜਾਬ ਦੀ ਰਾਜਧਾਨੀ ਰਹਿ ਵੀ ਗਈ ਹੈ ਜਾਂ ਨਹੀਂ? ਕੀ ਇਹ ਪੰਜਾਬ ਦੀ ਰਾਜਧਾਨੀ ਹੈ ਵੀ ਜਾਂ ਨਹੀਂ? ਪੰਜਾਬ ਦੀ ਕੋਈ ਧਿਰ ਇੱਥੇ ਪ੍ਰਦਰਸ਼ਨ ਕਰਨ ਨਹੀਂ ਆ ਸਕਦੀ। ਪੰਜਾਬ ਦੇ ਕਿਸੇ ਧਿਰ ਨੂੰ ਆਪਣੇ ਹੱਕ ਸੱਚ ਲਈ ਆਪਣੀ ਹੀ ਰਾਜਧਾਨੀ 'ਚ ਵੜਨ ਦੀ ਇਜਾਜ਼ਤ ਨਹੀਂ। ਚੰਡੀਗੜ੍ਹ ਤਾਂ ਚੰਡੀਗੜ੍ਹ, ਪੰਜਾਬ ਦੀ ਪੁਲਿਸ ਨਾਲ ਮਿਲ ਕੇ ਕਰਦੀ ਹੈ। ਕੱਲ੍ਹ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਮੋਰਚੇ ਨਾਲ ਜੋ ਕੁਝ ਹੋਇਆ, ਅਸੀਂ ਸਭ ਨੇ ਦੇਖਿਆ। ਪੰਜਾਬ ਦਾ ਹੱਕ ਪੂਰੀ ਤਰ੍ਹਾਂ ਤੋਂ ਖਤਮ ਕਰਦੀ ਹੈ, ਉਸ ਵੱਲ ਵਧਿਆ ਜਾ ਰਿਹਾ। ਸੋ ਬਕਾਇਦਾ ਤੌਰ ਤੇ ਕੇਂਦਰ ਸਰਕਾਰ ਨੇ ਚੰਡੀਗੜ੍ਹ 'ਚ 40 ਸਾਲ ਬਾਅਦ ਵੱਡਾ ਪ੍ਰਸ਼ਾਸਨਿਕ ਫੇਰਬਦਲ ਕਰਨ ਦਾ ਫੈਸਲਾ ਲਿਆ। ਕਰੋਨਾ ਵਰਗਾ ਵਾਇਰਸ ਕਹਿੰਦੇ ਜੀ ਹੁਣ ਤੱਕ 9 ਤੋਂ ਵੱਧ ਬੱਚਿਆਂ ਨੂੰ ਆਪਣੀ ਚਪੇਟ 'ਚ ਲੈ ਚੁੱਕਾ ਹੈ। ਅੰਕੜੇ ਹੋਰ ਵੱਧ ਸਕਦੇ ਨੇ ਕਿਉਂਕਿ ਅਜੇ ਟੈਸਟ ਹੋਣੇ ਬਾਕੀ ਨੇ। ਕਿ HMPV ਕਹਿੰਦੇ ਜੀ ਇਹਦੇ ਕੇਸ ਵੱਧ ਰਹੇ ਨੇ, ਇਹ ਕਰੋਨਾ ਵਰਗਾ ਵਾਇਰਸ ਹੈ, ਇਹ ਚੀਨ ਤੋਂ ਪਨਪਿਆ ਹੈ, ਇਹ ਜੀ ਭਾਰਤ ਦੇ ਵਿੱਚ ਆਪਣੇ ਪੈਰ ਪਸਾਰ ਰਿਹਾ ਹੈ ਔਰ ਇਹ ਨਿਸ਼ਾਨੇ ਤੇ ਖਾਸ ਕਰਕੇ ਛੋਟੇ ਬੱਚਿਆਂ ਨੂੰ ਲੈ ਰਿਹਾ ਹੈ ਤੇ ਇਸ ਲਈ ਕਿਸੇ ਵੀ ਸਮੇਂ ਸਥਿਤੀ ਇੰਨੀ ਗੰਭੀਰ ਹੋ ਸਕਦੀ ਹੈ ਕਿ ਮੁੜ ਕੇ ਲੌਕਡਾਊਨ ਲਾਉਣਾ ਪੈ ਸਕਦਾ। ਅਜਿਹੀਆਂ ਚਰਚਾਵਾਂ ਬਿਨਾਂ ਸਿਰ ਪੈਰ ਤੋਂ ਤੁਰ ਪਈਆਂ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Punjab university, Punjab university ਜਿਹੜੀ ਆਪਣੇ ਨਾਮ ਤੋਂ ਹੀ ਸਪਸ਼ਟ ਹੈ, ਇਸ ਦੇ ਕੇਂਦਰੀਕਰਨ ਦਾ ਮੁੱਦਾ ਲੰਮੇ ਸਮੇਂ ਤੋਂ ਉੱਭਰ ਰਿਹਾ। ਲੰਮੇ ਸਮੇਂ ਤੋਂ ਇਸ ਯੂਨੀਵਰਸਿਟੀ ਦੀ ਤਸੀਰ ਨੂੰ, ਇਸ ਯੂਨੀਵਰਸਿਟੀ ਦੀ ਹੋਂਦ ਨੂੰ, ਇਸ ਯੂਨੀਵਰਸਿਟੀ ਦੇ ਜਜ਼ਬੇ ਨੂੰ ਮਿਟਾਉਣ ਦੀ, ਮਸਲਣ ਦੀ ਕੋਸ਼ਿਸ਼ ਜਾਰੀ ਹੈ। ਉਹਨਾਂ ਚੋਂ ਹੀ ਸਮੇਂ-ਸਮੇਂ ਉਹ ਹਮਲੇ ਹੁੰਦੇ ਨੇ ਜਿਨ੍ਹਾਂ ਚੋਂ ਕਦੇ ਸੈਨੇਟ ਚੋਣਾਂ, ਕਦੇ ਪੰਜਾਬ ਦੇ ਕਾਲਜ, ਇਹ ਸਾਰੇ, ਕਦੇ ਹਰਿਆਣੇ ਦੇ ਕਾਲਜ ਸ਼ਾਮਲ ਕਰੋ, ਇਹ ਸਾਰੀਆਂ ਪ੍ਰਕਿਰਿਆਵਾਂ ਆਉਂਦੀਆਂ ਨੇ। RSS ਆਪਣੇ ਨੁਮਾਇੰਦਿਆਂ ਨੂੰ ਇੱਥੇ ਵਾਈਸ ਚਾਂਸਲਰ ਬਣਾ ਕੇ ਭੇਜਦੀ ਹੈ, ਉਹ ਮੁੱਦੇ ਸਾਰੇ। ਹੁਣ ਇੱਕ ਵਾਰ ਨਵਾਂ ਫਰਮਾਨ ਜਾਰੀ ਹੋਇਆ। ਉਹ ਫਰਮਾਨ ਸਿੱਧੇ ਸਪਸ਼ਟ ਲਫ਼ਜ਼ਾਂ 'ਚ ਆਖ ਰਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਦਿਮਾਗਾਂ ਨੂੰ ਤਾਲੇ ਲਾਏ ਜਾ ਰਹੇ ਨੇ।
ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਦਿਮਾਗਾਂ ਨੂੰ ਤਾਲੇ ਲਾਉਣ ਦਾ ਹੁਕਮ ਜਾਰੀ ਹੋ ਗਿਆ। ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੂੰ ਨਾ ਬੋਲਣ ਦਾ ਅਧਿਕਾਰ ਹੋਏਗਾ, ਨਾ ਕੁਝ ਲਿਖਣ ਦਾ ਅਧਿਕਾਰ ਹੋਏਗਾ। ਮਤਲਬ ਜੇ ਪ੍ਰੋਫੈਸਰ ਨਹੀਂ ਲਿਖਣਗੇ, ਪੜ੍ਹਨਗੇ, ਬੋਲਣਗੇ, ਤਾਂ ਭਾਈ ਕਿਹਨੇ ਬੋਲਣਾ, ਕਿਹਨੇ ਲਿਖਣਾ? ਸਾਡੇ ਸਮਾਜ ਦੇ ਵਿੱਚ ਅਧਿਆਪਕ ਦਾ ਦਰਜਾ ਗੁਰੂ ਦਾ ਦਰਜਾ, ਉਸ ਨੂੰ ਅਸੀਂ ਗੁਰੂ ਸ਼ਬਦ ਨਾਲ ਮਾਨਤਾ ਦਿੰਦੇ ਹਾਂ। ਤੇ ਪ੍ਰੋਫੈਸਰ ਜਮਾਤ ਇਸ ਆਧੁਨਿਕ ਦੌਰ ਦੇ ਯੁੱਗ ਦੇ ਵਿੱਚ ਸਭ ਤੋਂ ਸਮਝਦਾਰ, ਪੜ੍ਹੀ ਲਿਖੀ, ਸੁਚੇਤ, ਰਾਹ ਦਸੇਰਾ ਵਾਲੀ ਜਮਾਤ ਦੇ ਵਿੱਚ ਆਉਂਦੀ ਹੈ। ਤੇ ਹੁਣ ਪ੍ਰੋਫੈਸਰਾਂ ਨੂੰ ਹੁਕਮ ਚਾੜ੍ਹਿਆ ਗਿਆ ਕਿ ਤੁਸੀਂ ਤੁਹਾਡੇ ਦਿਮਾਗ ਨੂੰ ਜੰਗ ਲੱਗਦੀ ਆ ਲੱਗ ਜਵੇ, ਪਰ ਤੁਸੀਂ ਦਿਮਾਗ ਦਾ ਤਾਲਾ ਖੋਲ੍ਹ ਕੇ ਉਹਦੇ ਵਿੱਚੋਂ ਕੋਈ ਸਿਆਣੀ ਗੱਲ ਬਾਹਰ ਨਹੀਂ ਕੱਢਣੀ, ਕੋਈ ਕਿਸੇ ਨੂੰ ਸਲਾਹ ਮਸ਼ਵਰਾ ਸੇਧ ਨਹੀਂ ਦੇਣੀ, ਕਿਸੇ ਸੂਬੇ ਨੂੰ, ਕਿਸੇ ਵਿਦਿਆਰਥੀਆਂ ਨੂੰ, ਕਿਸੇ ਸਮਾਜ ਨੂੰ, ਕਿਸੇ ਭਾਈਚਾਰੇ ਨੂੰ, ਕਿਸੇ ਭਾਸ਼ਾ ਵਾਲੇ ਮੁੱਦੇ ਤੇ ਕਿਤੇ ਤੁਸੀਂ ਕੋਈ ਟਿੱਪਣੀ, ਬਿਆਨਬਾਜ਼ੀ ਲਿਖਤੀ ਰੂਪ 'ਚ ਮੂੰਹ ਜ਼ਬਾਨੀ ਨਹੀਂ ਕਰਨੀ। ਜੀ ਹਾਂ, ਇਹ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਇੱਕ ਸਰਕੂਲਰ ਜਾਰੀ ਕੀਤਾ। ਅਸਲ ਦੇ ਵਿੱਚ 2019 ਦੇ ਵਿੱਚ ਇੱਕ ਕਮੇਟੀ ਬਣੀ ਤੇ ਉਸ ਸਮੇਂ ਇਹ ਨੀਤੀ ਘੜੀ ਗਈ ਕਿ ਜਿਹੜੇ ਯੂਨੀਵਰਸਿਟੀਆਂ ਕਾਲਜਾਂ ਦੇ ਪ੍ਰੋਫੈਸਰ ਨੇ ਇਹ ਵਿਦਿਆਰਥੀਆਂ 'ਚ ਚੇਤਨਤਾ ਭਰ ਦਿੰਦੇ ਨੇ, ਜਦੋਂ ਕਿ ਬਣਾਉਣਾ ਤਾਂ ਸਿਰਫ ਕਿਤਾਬੀ ਕੀੜਾ ਹੁੰਦਾ। ਤੁਹਾਡੀ ਡਿਊਟੀ ਤਾਂ ਉਹਨਾਂ ਨੂੰ ਤਨਖਾਹ ਤੁਹਾਨੂੰ ਇਸ ਗੱਲ ਦੀ ਮਿਲਦੀ ਹੈ ਕਿ ਸਿਰਫ ਕਿਤਾਬੀ ਗਿਆਨ ਪੜ੍ਹਾਓ, ਤੇ ਕਿਤਾਬੀ ਗਿਆਨ ਵੀ ਉਹ ਜਿਹੜਾ ਹੁਣ ਅੱਜ ਕੱਲ੍ਹ ਅਸੀਂ ਬਦਲ ਰਹੇ ਹਾਂ, ਪੁਰਾਣਾ ਕਿਤਾਬੀ ਗਿਆਨ ਵੀ ਨਹੀਂ ਚਾਹੀਦਾ। ਤੇ ਜੇ ਕਿਤਾਬੀ ਗਿਆਨ ਦੇ ਨਾਲ ਨਾਲ ਤੁਸੀਂ ਉਹਨਾਂ ਨੂੰ ਨਵੀਆਂ ਚੇਤਨਾਵਾਂ ਦੇ ਰਹੇ ਹੋ, ਰਾਜਨੀਤਿਕ ਸਮਝ ਦੇ ਰਹੇ ਹੋ, ਸਮਾਜਿਕ ਸਮਝ ਦੇ ਰਹੇ ਹੋ, ਸਾਂਝੀਵਾਲਤਾ ਦਾ ਪਾਠ ਪੜ੍ਹਾ ਰਹੇ ਹੋ, ਹੈ ਨਾ, ਸਰਕਾਰਾਂ ਦੀਆਂ ਕਮੀਆਂ ਖਾਮੀਆਂ ਗਿਣਾ ਰਹੇ ਹੋ, ਫਿਰ ਤੁਹਾਨੂੰ ਤਨਖਾਹ ਨਹੀਂ ਮਿਲ ਸਕਦੀ, ਫਿਰ ਤੁਹਾਨੂੰ ਸਜ਼ਾ ਮਿਲ ਸਕਦੀ ਹੈ। ਇਸ ਲਈ ਪ੍ਰੋਫੈਸਰਾਂ ਨੂੰ ਹੁਣ ਲਿਖਣ, ਪੜ੍ਹਨ ਤੇ ਬੋਲਣ ਤੇ ਰੋਕ ਲਾ ਦਿੱਤੀ ਗਈ ਹੈ। ਬੇਸ਼ੱਕ ਮੈਂ 2019 ਦੇ ਉਸ ਕਮੇਟੀ ਦੇ ਹਵਾਲੇ ਨਾਲ ਇੱਕ ਰਿਪੋਰਟ ਜਿਹੜੀ ਨਵੰਬਰ ਮਹੀਨੇ ਦੇ ਵਿੱਚ, ਲੰਘੇ ਵਰ੍ਹੇ ਦੇ ਨਵੰਬਰ ਮਹੀਨੇ 'ਚ ਵਾਈਸ ਚਾਂਸਲਰ ਕੋਲ ਪਹੁੰਚਦੀ ਹੈ, ਉਸ ਨੂੰ ਲਾਗੂ ਕਰਨ ਦਾ ਸਰਕੂਲਰ ਲੰਘੇ ਵਰ੍ਹੇ ਦੇ ਦਸੰਬਰ ਮਹੀਨੇ ਦੀ ਆਖਰੀ ਤਰੀਕ ਨੂੰ ਜਾਰੀ ਹੁੰਦਾ। 31 ਦਸੰਬਰ 2024 ਨੂੰ ਇਹ ਸਰਕੂਲਰ ਜਾਰੀ ਹੋਇਆ ਤੇ ਹੁਣ ਚਰਚਾ 'ਚ ਹੈ। ਚਰਚਾ 'ਚ ਇਸ ਕਦਰ ਕਿ ਉਹ ਸਰਕੂਲਰ ਦੇ ਵਿੱਚ ਬਕਾਇਦਾ ਤੌਰ ਤੇ ਹਦਾਇਤ ਕੀਤੀ ਗਈ ਆ ਪ੍ਰੋਫੈਸਰਾਂ ਨੂੰ, ਅਧਿਆਪਨ ਖੇਤਰ ਨਾਲ ਜੁੜੇ ਉਹਨਾਂ ਨੁਮਾਇੰਦਿਆਂ ਨੂੰ, ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਇਹ ਸਰਕੂਲਰ ਜਾਰੀ ਆ ਕਿ ਤੁਸੀਂ ਕੋਈ ਵੀ ਸੈਮੀਨਾਰ ਅਟੈਂਡ ਨਹੀਂ ਕਰ ਸਕਦੇ ਬਿਨਾਂ ਮਨਜ਼ੂਰੀ ਤੋਂ, ਤੁਸੀਂ ਕਿਸੇ ਵੀ ਤਰ੍ਹਾਂ ਦੀ ਡਿਬੇਟ 'ਚ ਹਿੱਸਾ ਨਹੀਂ ਲੈ ਸਕਦੇ ਬਿਨਾਂ ਮਨਜ਼ੂਰੀ ਤੋਂ, ਤੁਸੀਂ ਕਿਸੇ ਵੀ ਅਖਬਾਰ, ਮੈਗਜ਼ੀਨ ਦੇ ਲਈ ਕੋਈ ਆਰਟੀਕਲ, ਲੇਖ ਨਹੀਂ ਲਿਖ ਸਕਦੇ ਬਿਨਾਂ ਮਨਜ਼ੂਰੀ ਤੋਂ, ਤੁਸੀਂ ਕਿਸੇ ਟੀਵੀ ਚੈਨਲ ਤੇ ਰੇਡੀਓ ਸਟੇਸ਼ਨ ਦੇ ਉੱਤੇ ਕੋਈ ਆਪਣੀ ਗੱਲ ਨਹੀਂ ਰੱਖ ਸਕਦੇ ਬਿਨਾਂ ਮਨਜ਼ੂਰੀ ਤੋਂ।
ਪ੍ਰੋਫੈਸਰ ਸਾਹਿਬਾਨ ਦੇ ਉੱਤੇ ਰੋਕ ਲਾ ਦਿੱਤੀ ਗਈ ਆ ਕਿ ਤੁਸੀਂ ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ, ਮੈਗਜ਼ੀਨਾਂ ਦੇ ਵਿੱਚ, ਟੈਲੀਵਿਜ਼ਨਾਂ ਦੇ ਉੱਤੇ, ਰੇਡੀਓ ਦੇ ਉੱਤੇ, ਕਿਸੇ ਜਨਤਕ ਸਮਾਗਮ ਦੇ ਵਿੱਚ, ਕਿਸੇ ਸੈਮੀਨਾਰ 'ਚ, ਕਿਸੇ ਬੁੱਧੀਜੀਵੀਆਂ ਦੀ ਬੈਠਕ ਦੇ ਵਿੱਚ ਕਿਤੇ ਵੀ ਤੁਸੀਂ ਆਪਣੀ ਰਾਏ ਬੋਲ ਕੇ, ਲਿਖ ਕੇ ਪ੍ਰਕਾਸ਼ਿਤ ਨਹੀਂ ਕਰਾ ਸਕਦੇ, ਕਿਸੇ ਡਿਬੇਟ 'ਚ ਹਿੱਸਾ ਨਹੀਂ ਲੈ ਸਕਦੇ। ਜੇਕਰ ਤੁਹਾਨੂੰ ਮਨਜ਼ੂਰੀ ਹੈ ਤਾਂ ਹੀ ਤੁਸੀਂ ਬੋਲ ਸਕਦੇ ਹੋ। ਮਨਜ਼ੂਰੀ ਵੀ ਤੁਹਾਨੂੰ ਪਹਿਲਾਂ ਦੱਸਣਾ ਪਊਗਾ ਕੀ ਬੋਲੋਗੇ, ਕੀ ਨਹੀਂ। ਇਹਦੇ ਨਾਲ ਨਾਲ ਤੁਸੀਂ ਕੋਈ ਬਰੋਸ਼ਰ ਛਪਾ ਕੇ ਵੰਡਣਾ ਚਾਹੋ, ਤੁਸੀਂ ਕੋਈ ਕਿਤਾਬਚਾ ਛਪਾ ਕੇ ਵੰਡਣਾ ਚਾਹੋ, ਤੁਸੀਂ ਕੋਈ ਪੰਫਲੇਟ ਹੀ ਛਪਾ ਕੇ ਜਿਹੜਾ ਅਖਬਾਰਾਂ 'ਚ ਜਿਵੇਂ ਆਉਂਦੇ ਹੁੰਦੇ ਨੇ ਉਹੋ ਜਿਹਾ ਵੀ ਕੋਈ ਨੋਟਿਸ ਬੋਰਡ ਤੇ ਨੋਟਿਸ ਲਾਉਣਾ ਚਾਹੋ, ਤੁਹਾਨੂੰ ਮਨਜ਼ੂਰੀ ਨਹੀਂ ਇਸ ਗੱਲ ਦੀ। ਜਿਹੜੇ ਪ੍ਰੋਫੈਸਰ ਡਿਗਰੀ ਲੈਣ ਤੋਂ ਪਹਿਲਾਂ ਮਤਲਬ ਇਹ ਲੱਭਦੇ ਫਿਰਦੇ ਹੁੰਦੇ ਨੇ ਕਿ UGC ਵੱਲੋਂ ਮਾਨਤਾ ਪ੍ਰਾਪਤ ਮੈਗਜ਼ੀਨ ਅਖਬਾਰਾਂ ਕਿਹੜੀਆਂ ਨੇ, ਉਹਨਾਂ 'ਚ ਸਾਡਾ ਲੇਖ ਛਪ ਜਵੇ। ਹੁਣ ਉਹਨਾਂ ਪ੍ਰੋਫੈਸਰਾਂ ਨੂੰ ਇਹ ਹਦਾਇਤ ਹੋ ਗਈ ਆ ਕਿ ਲੇਖ ਨਹੀਂ ਛਪਣਾ ਚਾਹੀਦਾ ਕਿਤੇ, ਕਿਤੇ ਬੋਲਿਓ ਨਾ ਕੁਛ। ਤੁਹਾਡਾ ਕੰਮ ਸਿਰਫ ਕਲਾਸ ਤੱਕ ਜਾਣਾ ਤੇ ਕਲਾਸ 'ਚ ਵੀ ਉਹੀ ਪੜ੍ਹਾਉਣਾ ਜੋ ਅਸੀਂ ਚਾਹੁੰਦੇ ਹਾਂ, ਜਿਹੜਾ ਰੰਗ ਅਸੀਂ ਦਿਖਾਉਣਾ ਚਾਹੁੰਦੇ ਹਾਂ ਉਹੀ ਰੰਗ ਦਿਖਾਉਣਾ, ਜਿਹੜੇ ਰੰਗ ਦੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਉਹੀ ਰੰਗ ਦੀ ਗੱਲ ਕਰਨਾ, ਜਿਹੜੀ ਭਾਸ਼ਾ ਅਸੀਂ ਸਿਖਾਉਣਾ ਚਾਹੁੰਦੇ ਹਾਂ ਉਹੀ ਭਾਸ਼ਾ ਸਿਖਾਉਣੀ, ਜਿਹੜਾ ਧਰਮ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ ਉਹੀ ਧਰਮ ਪੜ੍ਹਾਉਣਾ। ਸਾਂਝੀ ਬਾਲਤਾ ਦਾ ਪਾਠ ਨਾ ਪੜ੍ਹਾ ਦੇਣਾ ਕਿਤੇ, ਕਿਤੇ ਚੇਤਨਤਾ ਦਾ ਅਧਿਆਏ ਚੇਤੇ ਨਾ ਕਰਾ ਦੇਣਾ ਕਿਤੇ, ਕਿਤੇ ਰਾਜਨੀਤਿਕ ਚੇਤਨਾ ਨਾ ਜਗਾ ਦੇਣੀ ਇਹਨਾਂ ਜਵਾਕਾਂ ਦੇ ਵਿੱਚ। ਇਸ ਲਈ ਤੁਹਾਡੇ ਬੋਲਣ ਤੇ, ਲਿਖਣ ਤੇ, ਪੜ੍ਹਨ ਤੇ ਪਾਬੰਦੀ ਹੈ ਜਨਾਬ। ਇਹ ਫਰਮਾਨ ਜਾਰੀ ਹੋ ਗਿਆ। ਹਾਂ, ਉਹਦੇ ਵਿੱਚ ਲਿਖਿਆ ਕਿ ਜੇ ਤੁਸੀਂ ਨਿਰੋਲ ਸਾਹਿਤਕ ਰਚਨਾ ਲਿਖੋਗੇ ਫਿਰ ਕੋਈ ਚੱਕਰ ਨਹੀਂ, ਨਿਰੋਲ ਸਾਇੰਟੀਫਿਕ ਕੋਈ ਰਚਨਾ ਲਿਖੋਗੇ ਫਿਰ ਕੋਈ ਚੱਕਰ ਨਹੀਂ। ਮਤਲਬ ਹੁਣ ਉਹ ਜੇ ਉਹ ਦੂਸਰੀ ਭਾਸ਼ਾ 'ਚ ਲਿਖਣਾ ਜਿਹੜੀ ਸਾਇੰਸ ਦੀ ਭਾਸ਼ਾ ਹੈ ਫਿਰ ਕੋਈ ਚੱਕਰ ਨਹੀਂ ਕਹਿੰਦੇ। ਅੱਛਾ, ਜੇ ਮਤਲਬ ਹੁਣ ਇਹ ਸਾਹਿਤਕ ਰਚਨਾ ਕਿਹਨੂੰ ਸਮਝ ਕੇ ਇਹ ਮਨਜ਼ੂਰੀ ਦਿੱਤੀ ਹੈ ਕਿ ਇਹਨਾਂ ਦੀ ਨਜ਼ਰ ਦੇ ਵਿੱਚ ਜਿਹੜੀਆਂ ਇਸ਼ਕ ਮੁਸ਼ਕ ਵਾਲੀਆਂ ਗਜ਼ਲਾਂ ਹੁੰਦੀਆਂ ਨੇ, ਹੈ ਨਾ, ਚੰਨ ਤਾਰਿਆਂ ਵਾਲੀਆਂ ਕਵਿਤਾਵਾਂ ਹੁੰਦੀਆਂ ਨੇ, ਕਿ ਉਸੇ ਨੂੰ ਸਾਹਿਤ ਸਮਝਦੇ ਨੇ? ਸਾਹਿਤ ਦੀ ਜੇਕਰ ਅੱਜ ਦੇ ਦੌਰ ਦੇ ਵਿੱਚ ਵੀ ਮੈਂ ਗੱਲ ਕਰਾਂ, ਮੈਂ ਪੁਰਾਤਨ ਧਾਰਮਿਕ ਤੇ ਸਮਾਜਿਕ ਇਤਿਹਾਸ ਜੇਕਰ ਨਾ ਵੀ ਪਵਾਂ, ਤਾਂ ਸਮੇਂ-ਸਮੇਂ ਲਹਿਰਾਂ ਨੂੰ ਬਲ ਦੇਣ ਦਾ ਤਾਕਤ ਬਖਸ਼ੀ ਇਸ ਕਲਮ ਨੇ। ਗੁਰੂ ਸਾਹਿਬ ਦੇ ਦੌਰ ਤੋਂ ਲੈ ਕੇ ਉਹ ਪਹਿਲੇ ਵੇਦਾਂ ਤੱਕ ਦੇ ਦੌਰ ਤੋਂ ਸ਼ੁਰੂ ਕਰਾਂ ਜੇ ਮੈਂ, ਤਾਂ ਇਸ ਗੁਰੂ ਸਾਹਿਬ ਦੇ ਦੌਰ ਤੱਕ ਵੀ ਆਵਾਂ ਤਾਂ ਵੀ ਗੀਤਾ ਤੱਕ, ਰਮਾਇਣ ਤੱਕ, ਹੈ ਨਾ, ਫਿਰ ਗੁਰੂ ਗ੍ਰੰਥ ਸਾਹਿਬ ਤੱਕ ਗਾਇਨ ਦੇ ਰੂਪ ਦੇ ਵਿੱਚ ਸਾਡੇ ਕੋਲ ਇੰਨਾ ਕੁਝ ਪਿਆ ਕਾਵਿਕ ਰੂਪ ਦੇ ਵਿੱਚ ਕਿ ਉਹ ਕਵਿਤਾ। ਇਹ ਮਨਜ਼ੂਰੀ ਦਓਗੇ ਫਿਰ ਪ੍ਰੋਫੈਸਰਾਂ ਨੂੰ ਕਿ ਉਸ ਕਵਿਤਾ ਤੋਂ ਚੇਤਨਾ ਲੈ ਕੇ ਲਿਖ ਦਿਓ, ਉਸ ਕਵਿਤਾ ਤੋਂ ਸੇਧ ਲੈ ਕੇ ਲਿਖ ਦਿਓ?
ਕੀ ਤੁਸੀਂ ਸਿਰਫ ਇਸ਼ਕ ਮੁਸ਼ਕ ਦੀਆਂ ਉਹ ਇਜ਼ਹਾਰ ਹੈ ਨਾ, ਉਦਾਸੀ, ਬਸ ਵਿਛੋੜਾ, ਪੀੜ, ਦਿਲ ਟੁੱਟਿਆ, ਦਿਲ ਜੁੜਿਆ, ਇਹਨਾਂ ਨੂੰ ਸਾਹਿਤ ਸਮਝਦੇ ਹੋ? ਅੱਜ ਦੇ ਦੌਰ ਦੇ ਵਿੱਚ ਵੀ ਜੇਕਰ ਮੈਂ ਗੱਲ ਕਰਾਂ ਤਾਂ ਪੰਜਾਬ ਦੀ ਗਜ਼ਲ, ਪੰਜਾਬ ਦੀ ਕਵਿਤਾ ਵਿਸ਼ਾ ਆਧਾਰਿਤ ਹੈ, ਮੁੱਦਾ ਆਧਾਰਿਤ ਹੈ। ਸੱਚ ਨੂੰ, ਦ੍ਰਿਸ਼ ਨੂੰ ਪੇਸ਼ ਕਰਕੇ, ਉਸ ਮਸਲੇ ਨੂੰ ਪੇਸ਼ ਕਰਕੇ ਆਪਣੀ ਗਜ਼ਲ ਤੇ ਕਵਿਤਾ ਕਹੀ ਜਾ ਰਹੀ ਹੈ। ਬਹੁਤ ਨਵੇਂ ਬੱਚੇ ਚੰਗਾ ਲਿਖ ਰਹੇ ਨੇ ਤੇ ਪੁਰਾਣਿਆਂ ਨੇ ਬਹੁਤ ਰਾਹ ਦਿਖਾਏ ਨੇ। ਸੋ ਜੇਕਰ ਅਜਿਹੀ ਕਵਿਤਾ ਗਜ਼ਲ ਲਿਖਣ ਦੀ ਇਜਾਜ਼ਤ ਹੈ, ਫਿਰ ਤਾਂ ਕਮਾਲ ਹੈ, ਤੁਹਾਤੋਂ ਗਲਤੀ ਹੋ ਗਈ ਭਾਈ। ਤੁਸੀਂ ਜਿੱਥੇ ਬਾਕੀ ਤਾਲੇ ਲਾਉਣ ਨੂੰ ਗੱਲ ਕੀਤੀ ਹੈ, ਆਹ ਖਿੜਕੀ ਵੀ ਬੰਦ ਕਰ ਦਿਓ, ਨਹੀਂ ਤਾਂ ਫਿਰ ਕਵਿਤਾ 'ਚ ਵੀ ਬਹੁਤ ਕੁਝ ਕਿਹਾ ਜਾਂਦਾ ਹੈ। ਲੱਗੀ ਜੇ ਤੇਰੇ ਕਾਲਜੇ ਅਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਦੋ ਲਾਈਨਾਂ 'ਚ ਪਾਤਰ ਸਾਹਿਬ ਨੇ ਬਹੁਤ ਕੁਝ ਬਿਆਨ ਕੀਤਾ। ਸੋ ਜੇਕਰ ਇਸ ਤਰ੍ਹਾਂ ਦੀ ਨਜ਼ਮ ਵੀ ਆਉਣ ਲੱਗੀ, ਫਿਰ ਵੀ ਤੁਹਾਤੋਂ ਹਜ਼ਮ ਨਹੀਂ ਹੋਣੀ। ਚਲੋ, ਸਾਇੰਟੀਫਿਕ ਆਧਾਰ ਤੇ ਵੀ, ਫਾਰਮੂਲਿਆਂ ਦੇ ਆਧਾਰ ਤੇ ਵੀ ਬਹੁਤ ਕੁਝ ਬਿਆਨ ਕੀਤਾ ਜਾ ਸਕਦਾ, ਪਰ ਇੱਕ ਪੱਖ ਤੁਹਾਡੇ ਸਾਹਮਣੇ ਅੱਜ ਕਿ ਪੰਜਾਬ ਯੂਨੀਵਰਸਿਟੀ, ਜਿੱਥੋਂ ਪੰਜਾਬ ਨੂੰ ਦੂਰ ਕੀਤਾ ਜਾ ਰਿਹਾ ਹੈ, ਜਿੱਥੋਂ ਵਿਦਿਆਰਥੀਆਂ ਨੂੰ ਦੂਰ ਕੀਤਾ ਜਾ ਰਿਹਾ, ਜਿੱਥੇ ਸੈਨੇਟ ਚੋਣਾਂ ਲਾਉਣ ਲਈ ਪ੍ਰਦਰਸ਼ਨ ਕਰਨਾ ਪੈ ਰਿਹਾ ਵਿਦਿਆਰਥੀਆਂ ਨੂੰ, ਉੱਥੇ ਹੁਣ ਪ੍ਰੋਫੈਸਰਾਂ ਦੇ ਦਿਮਾਗਾਂ ਨੂੰ ਤਾਲੇ ਲਾਉਣ ਦਾ ਹੁਕਮ ਵੀ ਜਾਰੀ ਹੋ ਗਿਆ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਸਥਾਪਿਤ ਹੈ ਤੇ ਪਰ ਕੀ ਇਹ ਹੁਣ ਪੰਜਾਬ ਦੀ ਰਾਜਧਾਨੀ ਰਹਿ ਵੀ ਗਈ ਹੈ ਜਾਂ ਨਹੀਂ? ਕੀ ਇਹ ਪੰਜਾਬ ਦੀ ਰਾਜਧਾਨੀ ਹੈ ਵੀ ਜਾਂ ਨਹੀਂ? ਪੰਜਾਬ ਦੀ ਕੋਈ ਧਿਰ ਇੱਥੇ ਪ੍ਰਦਰਸ਼ਨ ਕਰਨ ਨਹੀਂ ਆ ਸਕਦੀ। ਪੰਜਾਬ ਦੇ ਕਿਸੇ ਧਿਰ ਨੂੰ ਆਪਣੇ ਹੱਕ ਸੱਚ ਲਈ ਆਪਣੀ ਹੀ ਰਾਜਧਾਨੀ 'ਚ ਵੜਨ ਦੀ ਇਜਾਜ਼ਤ ਨਹੀਂ। ਚੰਡੀਗੜ੍ਹ ਤਾਂ ਚੰਡੀਗੜ੍ਹ ਪੰਜਾਬ ਦੀ ਪੁਲਿਸ ਨਾਲ ਮਿਲ ਕੇ ਕਰਦੀ ਹੈ। ਕੱਲ੍ਹ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਮੋਰਚੇ ਨਾਲ ਜੋ ਕੁਝ ਹੋਇਆ, ਅਸੀਂ ਸਭ ਨੇ ਦੇਖਿਆ। ਸਮੇਂ-ਸਮੇਂ ਚੰਡੀਗੜ੍ਹ ਦੇ ਵਿੱਚ ਭਾਸ਼ਾ ਬਦਲਣ ਵਾਲਾ ਮਸਲਾ, ਇੱਥੋਂ ਦੀ ਭਾਸ਼ਾ ਅੰਗਰੇਜ਼ੀ ਕਰ ਦਿੱਤੀ ਗਈ, ਜਦੋਂ ਕਿ ਇਹ ਪੰਜਾਬੀ ਖਿੱਤਾ ਹੈ, ਪੰਜਾਬੀ ਪਿੰਡ ਉਜਾੜ ਕੇ ਵਸਾਇਆ ਸ਼ਹਿਰ ਹੈ, ਜਿਹਨੂੰ ਪੰਜਾਬ ਦੀ ਰਾਜਧਾਨੀ ਕਹਿ ਕੇ ਉਸਾਰਿਆ, ਅਜੇ ਤੱਕ ਸਾਨੂੰ ਹੱਕ ਨਹੀਂ ਮਿਲਿਆ। ਉਹ ਚੰਡੀਗੜ੍ਹ ਜਿੱਥੋਂ ਸਾਨੂੰ ਲਗਾਤਾਰ ਦੂਰ ਕੀਤਾ ਜਾ ਰਿਹਾ, ਬਾਹਰ ਕੀਤਾ ਜਾ ਰਿਹਾ ਹੈ, ਸਾਡੇ ਜਿਹੜੇ ਅਹੁਦੇ ਸੀ ਉਹ ਸਾਰੇ ਘਟਾਏ ਜਾ ਰਹੇ ਨੇ। ਹੁਣ ਇੱਕ ਨਵਾਂ ਡਾਕਾ ਵੱਜਿਆ ਜਨਾਬ। ਹੁਣ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਜਿਹੜੇ ਗਵਰਨਰ ਨੇ, ਉਹੀ ਚੰਡੀਗੜ੍ਹ ਦੇ ਪ੍ਰਸ਼ਾਸਕ ਹੁੰਦੇ ਨੇ। ਇੱਕ ਵਾਰ ਕੋਸ਼ਿਸ਼ ਹੋਈ ਕਿ ਚੰਡੀਗੜ੍ਹ ਦਾ ਪ੍ਰਸ਼ਾਸਕ ਵੱਖਰਾ ਲਾ ਦਿਓ, ਹੋ ਹੱਲਾ ਮਚਿਆ, ਚਲੋ ਮੁੜ ਕੇ ਪ੍ਰਸ਼ਾਸਕ ਸਾਹਿਬ ਉਹੀ ਲੱਗ ਗਏ ਜਿਹੜੇ ਪੰਜਾਬ ਦੇ ਗਵਰਨਰ ਸੀ। ਮਤਲਬ ਪੰਜਾਬ ਦੇ ਗਵਰਨਰ ਨੂੰ ਹੀ ਪ੍ਰਸ਼ਾਸਕ ਦਾ ਅਹੁਦਾ ਮਿਲਦਾ। ਉਹਦੇ ਨਾਲ ਇੱਕ ਚੀਫ ਐਡਵਾਈਜ਼ਰ ਲੱਗਦਾ, ਮੁੱਖ ਸਲਾਹਕਾਰ ਲੱਗਦਾ। ਜਿਹੜੇ ਪੰਜਾਬ ਦੇ ਰਾਜਪਾਲ ਨੇ, ਉਹ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ ਤੇ ਉਹਨਾਂ ਦੇ ਨਾਲ ਇੱਕ ਮੁੱਖ ਸਲਾਹਕਾਰ ਦੀ ਨਿਯੁਕਤੀ ਹੁੰਦੀ ਹੈ, ਜਿਹੜਾ ਚੀਫ ਸੈਕਟਰੀ ਰੈਂਕ ਤੇ ਰਹਿ ਰਿਹਾ ਬੰਦਾ ਹੁੰਦਾ ਵੱਖ-ਵੱਖ ਸੂਬਿਆਂ 'ਚ, ਉਸ ਰੈਂਕ ਦਾ ਬੰਦਾ। ਤੇ ਹੁਣ ਕਹਿੰਦੇ ਜੀ ਉਸ ਨੂੰ ਚੀਫ ਸੈਕਟਰੀ ਦਾ ਹੀ ਰੈਂਕ ਮਿਲੂਗਾ, ਮੁੱਖ ਸਲਾਹਕਾਰ ਦਾ ਨਹੀਂ।
ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਫਿਲਹਾਲ ਹਰਿਆਣਾ ਵੀ ਇੱਥੋਂ ਆਪਣਾ ਕੰਮ ਚਲਾ ਰਿਹਾ, ਕਿਉਂਕਿ ਉਸ ਨੂੰ ਅਜੇ ਤੱਕ ਆਪਣੀ ਨਵੀਂ ਰਾਜਧਾਨੀ ਨਹੀਂ ਮਿਲੀ। ਤੇ ਇਹ ਇਸ ਨੂੰ ਯੂਟੀ ਦਾ ਦਰਜਾ ਦਿੱਤਾ, ਜਿਸ ਨਾਤੇ ਤੁਸੀਂ ਪ੍ਰਸ਼ਾਸਕ ਲਾਇਆ, ਉਹਦੇ ਨਾਲ ਚੀਫ ਐਡਵਾਈਜ਼ਰ ਲਾਇਆ। ਹੁਣ ਚੀਫ ਐਡਵਾਈਜ਼ਰ ਨੂੰ ਤੁਸੀਂ ਚੀਫ ਸੈਕਟਰੀ ਦਾ ਰੈਂਕ ਦੇ ਰਹੇ ਹੋ, ਇਹਦਾ ਮਤਲਬ ਤੁਸੀਂ ਚੰਡੀਗੜ੍ਹ ਨੂੰ ਸੰਪੂਰਨ ਸੂਬੇ ਦਾ ਦਰਜਾ ਦੇਣ ਜਾ ਰਹੇ ਹੋ। ਜਿਹੜੀਆਂ ਇਹ ਕਨਸੋਆਂ ਕਿਸੇ ਸਮੇਂ ਚੱਲੀਆਂ ਸੀ ਕਿ ਪਠਾਨਕੋਟ ਵਾਲਾ ਕੁਝ ਏਰੀਆ ਜੰਮੂ ਨਾਲ ਜੋੜ ਦੇਣਾ ਹੈ, ਆ ਮੋਹਾਲੀ, ਖਰੜ, ਕੁਰਾਲੀ ਦਾ ਖੇਤਰ, ਉਹ ਨਵਾਂ ਗਰਾਉਂ ਵਾਲੇ ਪਾਸਿਓਂ ਹੋ ਕੇ, ਹੈ ਨਾ, ਜੀਰਕਪੁਰ ਵਾਲੇ ਪਾਸੇ ਨੂੰ ਜਾ ਕੇ, ਆ ਬਨੂੜ ਲਾਂਡਰਾਂ ਵਾਲਾ ਪਾਸੇ ਨੂੰ ਆ ਕੇ, ਹੈ ਨਾ, ਰਾਜਪੁਰੇ ਵਾਲੇ ਪਾਸੇ ਤੱਕ ਜਾ ਕੇ, ਇਹ ਪੂਰਾ ਗੋਲ ਚੱਕਰ ਬਣਾ ਕੇ ਇੱਥੇ ਜੀ ਇੱਕ ਛੋਟਾ ਸੂਬਾ ਬਣਾ ਦਿਓ ਇਹਨੂੰ, ਜਿਹਦੇ ਵਿੱਚੋਂ ਹੋ ਸਕਦਾ ਕੱਲ੍ਹ ਨੂੰ ਤੁਸੀਂ ਕਹੋਗੇ ਪੰਚਕੂਲਾ ਵੀ ਨਾਲ ਲੈ ਲੈਂਦੇ ਆ, ਥੋੜ੍ਹਾ ਜਿਹਾ ਆ ਪੰਜੌਰ ਵਾਲਾ ਖੇਤਰ ਵੀ ਲੈ ਲਓ ਜੀ। ਐਂ ਜੇ ਕੀ ਉਸ ਕੜੀ ਚ ਅੱਗੇ ਵੱਧ ਰਿਹਾ ਕੇਂਦਰ? ਕੀ ਇਹ ਕੇਂਦਰ ਦੀ ਉਹ ਸਾਜ਼ਿਸ਼ ਹੈ ਕਿ ਇੱਥੇ ਹੁਣ ਚੀਫ ਸੈਕਟਰੀ ਲਾ ਦਿਓ, ਕੱਲ੍ਹ ਨੂੰ ਇੱਥੇ ਹਲਕੇ ਤੈਅ ਕਰ ਦਿਓ, ਸੋ 5 7 8 10 MLA ਵਾਲਾ ਇਹ ਸੂਬਾ ਬਣ ਜਵੇ ਤੇ ਫਿਰ ਕੰਟਰੋਲ ਕਰ ਲਿਆ ਕਰੀਏ, ਇੱਕ ਹੋਰ ਮੁੱਖ ਮੰਤਰੀ ਸਾਡਾ ਗਿਣਾ ਲਈਏ, ਪੰਜਾਬ ਦਾ ਹੱਕ ਪੂਰੀ ਤਰ੍ਹਾਂ ਤੋਂ ਖਤਮ ਕਰ ਦਈਏ, ਉਸ ਵੱਲ ਵਧਿਆ ਜਾ ਰਿਹਾ। ਸੋ ਬਕਾਇਦਾ ਤੌਰ ਤੇ ਕੇਂਦਰ ਸਰਕਾਰ ਨੇ ਚੰਡੀਗੜ੍ਹ 'ਚ 40 ਸਾਲ ਬਾਅਦ ਵੱਡਾ ਪ੍ਰਸ਼ਾਸਨਿਕ ਫੇਰਬਦਲ ਕਰਨ ਦਾ ਫੈਸਲਾ ਲਿਆ। ਹੁਣ ਪ੍ਰਸ਼ਾਸਨ ਦੇ ਸਲਾਹਕਾਰ ਦਾ ਅਹੁਦਾ ਖਤਮ ਹੋ ਗਿਆ, ਹੁਣ ਉਹਦੀ ਥਾਂ ਦੇ ਉੱਤੇ ਮੁੱਖ ਸਕੱਤਰ ਹੋਏਗਾ, ਚੀਫ ਸੈਕਟਰੀ ਦਾ ਅਹੁਦਾ ਲਾਗੂ ਕੀਤਾ ਜਾ ਰਿਹਾ। ਤੇ ਇੱਥੇ ਕਿਸੇ ਸਮੇਂ ਪੁਲਿਸ ਦਾ ਸਭ ਤੋਂ ਵੱਡਾ ਅਧਿਕਾਰੀ ਐਸਐਸਪੀ ਹੁੰਦਾ ਸੀ, ਜਿਹੜਾ ਪੰਜਾਬ ਦਾ ਹੁੰਦਾ ਸੀ, ਪੰਜਾਬ ਕੋਟੇ ਚੋਂ ਆਉਂਦਾ ਸੀ। ਹੁਣ ਐਸਐਸਪੀ ਪੰਜਾਬ ਦੇ ਕੋਟੇ ਚੋਂ ਲੱਗਦਾ, ਪਰ ਉਹਦੇ ਉੱਤੇ ਇੰਨੇ ਅਹੁਦੇ ਲਾਤੇ ਤੇ ਹੁਣ ਕੁਛ ਹੱਥ ਵੱਸ ਨਹੀਂ ਗਿਆ ਉਹਦੇ। ਸੋ ਇਸ ਤਰ੍ਹਾਂ ਪੂਰਾ ਕੇਂਦਰੀਕਰਨ ਹੋ ਰਿਹਾ ਤੇ ਉਹਦੇ ਵਿੱਚ ਹੀ ਇਹ ਫੈਸਲਾ ਆਇਆ। ਚੰਡੀਗੜ੍ਹ ਬਣਨ ਤੋਂ ਬਾਅਦ ਇੱਥੇ ਚੀਫ ਕਮਿਸ਼ਨਰ ਦਾ ਅਹੁਦਾ ਸੀ, ਉਸ ਨੂੰ ਖਤਮ ਕਰਕੇ ਇਹਨਾਂ ਨੇ ਚੀਫ ਐਡਵਾਈਜ਼ਰ ਲਿਆਂਦਾ ਤੇ ਹੁਣ ਚੀਫ ਐਡਵਾਈਜ਼ਰ ਤੇ chief secretary. So chief secretary ਦਾ ਮਤਲਬ ਇਹ ਮੁੱਖ ਮੰਤਰੀ ਦੇ ਨਾਲ ਲੱਗਣ ਵਾਲਾ ਅਹੁਦਾ ਹੈ ਕਿ ਕੱਲ੍ਹ ਨੂੰ ਇੱਥੇ ਨਵਾਂ ਮੁੱਖ ਮੰਤਰੀ ਵੀ ਬਣਨਾ ਰਿਹਾ। ਇਹ ਸਵਾਲ ਵੱਡੇ ਤੌਰ ਤੇ ਖੜ੍ਹਾ ਹੋ ਗਿਆ ਤੇ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਖੋਹਣ ਦੀ ਤਿਆਰੀ ਦੇ ਇਸ ਫੈਸਲੇ ਦੇ ਵਿੱਚ ਇੱਕ ਹੋਰ ਜਿਹੜੇ ਪਹਿਲੇ ਫੈਸਲੇ ਉਹਨਾਂ 'ਚ ਇੱਕ ਫੈਸਲਾ ਇਹ ਵੀ ਸ਼ਾਮਲ ਹੋ ਗਿਆ, ਜਿਸ ਤੋਂ ਬਾਅਦ ਪੰਜਾਬ 'ਚ aamadmiparty ਨੇ ਵੀ, ਸ਼੍ਰੋਮਣੀ akalidal ਨੇ ਵੀ, ਕੁਝ ਸੁਹਿਰਦ ਧਿਰਾਂ ਨੇ ਵੀ, ਵੱਖ-ਵੱਖ ਸੰਸਥਾਵਾਂ ਨੇ ਵੀ ਰੋਸਾ ਪ੍ਰਗਟਾਉਣਾ ਸ਼ੁਰੂ ਕਰ ਦਿੱਤਾ। ਪਰ ਅਫਸੋਸ, ਅੱਜ ਕੱਲ੍ਹ ਰੋਸੇ ਟਵੀਟ ਦੇ ਉੱਤੇ ਹੀ ਹੁੰਦੇ ਨੇ, ਧਰਾਤਲ ਤੇ ਨਹੀਂ ਹੁੰਦੇ। ਫਿਰ ਨਤੀਜਾ ਕੇਂਦਰ ਆਪਣੀ ਵਧੀਕੀ ਕਰਦਾ ਆ ਰਿਹਾ। ਚਲੋ, ਇੱਕ ਫਿਕਰ ਹੋਰ ਦੇਸ਼ ਭਰ 'ਚ ਵਧਿਆ। ਆਪਾਂ ਕੱਲ੍ਹ ਵੀ ਇਹਦੇ ਬਾਰੇ ਚਰਚਾ ਕਰ ਰਹੇ ਸੀ ਕਿ HMPV ਕਹਿੰਦੇ ਜੀ ਇਹਦੇ ਕੇਸ ਵੱਧ ਰਹੇ ਨੇ, ਇਹ ਕਰੋਨਾ ਵਰਗਾ ਵਾਇਰਸ ਹੈ, ਇਹ ਚੀਨ ਤੋਂ ਪਨਪਿਆ, ਇਹ ਜੀ ਭਾਰਤ ਦੇ ਵਿੱਚ ਆਪਣੇ ਪੈਰ ਪਸਾਰ ਰਿਹਾ ਔਰ ਇਹ ਨਿਸ਼ਾਨੇ ਤੇ ਖਾਸ ਕਰਕੇ ਛੋਟੇ ਬੱਚਿਆਂ ਨੂੰ ਲੈ ਰਿਹਾ ਤੇ ਇਸ ਲਈ ਕਿਸੇ ਵੀ ਸਮੇਂ ਸਥਿਤੀ ਇੰਨੀ ਗੰਭੀਰ ਹੋ ਸਕਦੀ ਹੈ ਕਿ ਮੁੜ ਕੇ ਲੌਕਡਾਊਨ ਲਾਉਣਾ ਪੈ ਸਕਦਾ। ਅਜਿਹੀਆਂ ਚਰਚਾਵਾਂ ਬਿਨਾਂ ਸਿਰ ਪੈਰ ਤੋਂ ਤੁਰ ਪਈਆਂ।
ਡਾਕਟਰ ਮਾਹਿਰਾਂ ਦਾ ਵੀ, ਡਾਕਟਰੀ ਖਿੱਤੇ ਨਾਲ ਸੰਬੰਧਿਤ ਧਿਰਾਂ ਦਾ ਵੀ, ਇੱਥੋਂ ਤੱਕ ਕਿ ਭਾਰਤ ਦੇ ਜਿਹੜੇ ਸਿਹਤ ਮੰਤਰੀ ਨੇ ਨੱਡਾ ਹੋਰੀ, ਉਹਨਾਂ ਦਾ ਵੀ ਇਹ ਬਿਆਨ ਹੈ ਕਿ ਅਜਿਹੀ ਕੋਈ ਸਥਿਤੀ ਨਹੀਂ ਹੈ, ਕੋਈ ਫਿਕਰਮੰਦੀ ਵਾਲੀ ਗੱਲ ਨਹੀਂ ਹੈ। ਸੋ ਕਹਿੰਦੇ ਕਿ ਡਾਕਟਰਾਂ ਨਾਲ ਸਾਡੀ ਗੱਲ ਹੋਈ ਹੈ ਕਿ ਰੂਟੀਨ ਸਰਦੀਆਂ 'ਚ ਇਹ ਵਾਇਰਸ ਆਉਂਦਾ ਔਰ ਲੰਮੇ ਸਮੇਂ ਤੋਂ ਇਹ ਵਾਇਰਸ ਕੰਮ ਕਰ ਰਿਹਾ। 4% ਭਾਰਤੀਆਂ ਨੂੰ ਹਰ ਸਾਲ ਇਸ ਵਾਇਰਸ ਦਾ ਸਾਹਮਣਾ ਕਰਨਾ ਪੈਂਦਾ। ਇਹਦੇ ਵਿੱਚ ਠੰਡ ਲੱਗਦੀ ਹੈ, ਜ਼ੁਕਾਮ ਹੁੰਦਾ, ਸਰੀਰ ਟੁੱਟਦਾ, ਨਮੋਨੀਆ ਤੱਕ ਦੀ ਸਥਿਤੀ ਆ ਜਾਂਦੀ ਹੈ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਕਰੋਨਾ ਵਰਗਾ ਖਤਰਨਾਕ ਹੈ। ਪਰ ਜਿਸ ਕਦਰ ਮੀਡੀਆ 'ਚ ਖਬਰਾਂ ਆਉਣ ਲੱਗੀਆਂ, ਜਿਸ ਕਦਰ ਸੂਬਾ ਸਰਕਾਰਾਂ ਚੇਤਨ ਹੋਣ ਲੱਗੀਆਂ, ਜਿਸ ਤਰ੍ਹਾਂ ਸੂਬਾ ਸਰਕਾਰਾਂ ਪ੍ਰਬੰਧ ਕਰ ਰਹੀਆਂ, ਉਹ ਖਦਸ਼ਾ ਉੱਥੋਂ ਇਹ ਵੀ ਪੈਦਾ ਹੋ ਰਿਹਾ ਕਿ ਕਿਤੇ ਲੋਕਡਾਊਨ ਕੰਨੀ ਨੂੰ ਤਾਂ ਨਹੀਂ ਵਧਿਆ ਜਾ ਰਿਹਾ। ਕਰੋਨਾ ਵਰਗਾ ਵਾਇਰਸ ਕਹਿੰਦੇ ਜੀ ਹੁਣ ਤੱਕ 9 ਤੋਂ ਵੱਧ ਬੱਚਿਆਂ ਨੂੰ ਆਪਣੀ ਚਪੇਟ 'ਚ ਲੈ ਚੁੱਕਾ। ਅੰਕੜੇ ਹੋਰ ਵੱਧ ਸਕਦੇ ਨੇ ਕਿਉਂਕਿ ਅਜੇ ਟੈਸਟ ਹੋਣੇ ਬਾਕੀ ਨੇ। ਪਹਿਲਾਂ ਗੁਜਰਾਤ ਦਾ ਇੱਕ ਮਾਮਲਾ ਆਇਆ ਸੀ, ਕਰਨਾਟਕਾ, ਤਾਮਿਲਨਾਡੂ 'ਚ ਆਇਆ ਸੀ, ਫਿਰ ਪੱਛਮੀ ਬੰਗਾਲ 'ਚ ਆ ਗਿਆ, ਹੁਣ ਮੁੰਬਈ 'ਚ ਆ ਗਿਆ। ਮੁੰਬਈ ਦੀ ਹੀਰਾ ਨੰਦਨੀ ਹਸਪਤਾਲ ਦੇ ਵਿੱਚ 6 ਮਹੀਨਿਆਂ ਦੀ ਬੱਚੀ ਪੀੜਤ ਮਿਲੀ ਹੈ HMPV ਦੇ ਇਸ ਵਾਇਰਸ ਤੋਂ। ਤੇ 1 ਜਨਵਰੀ ਨੂੰ ਉਹਨੂੰ ਖੰਘ ਕਰਕੇ ਛਾਤੀ 'ਚ ਦਰਦ ਵੀ ਉੱਠਿਆ, ਜਕੜਨ ਵੀ ਮਹਿਸੂਸ ਹੋਈ, ਆਕਸੀਜਨ ਦੀ ਕਮੀ ਹੋਈ ਤੇ ਮਤਲਬ ਕਿ ਉਹਦਾ ਆਕਸੀਜਨ ਲੈਵਲ 84 ਤੱਕ ਡਿੱਗ ਗਿਆ, ਜਿਹਦੇ ਕਰਕੇ ਹਸਪਤਾਲ ਭਰਤੀ ਕਰਾਇਆ ਗਿਆ। ਬੇਸ਼ੱਕ ਹੁਣ ਉਹ ਠੀਕ ਹੈ। ਇਸੇ ਤਰ੍ਹਾਂ ਬਾਕੀ ਸੂਬਿਆਂ ਦੇ ਜਿਹੜੇ ਬੱਚਿਆਂ ਦੇ ਪਹਿਲਾਂ ਪੀੜਤ ਹੋਣ ਦੀ ਖਬਰ ਆਈਆਂ ਸੀ, ਉਹ ਬੱਚੇ ਹੁਣ ਠੀਕ ਨੇ। ਪਰ ਜਿਸ ਤਰ੍ਹਾਂ ਇਹ ਗਿਣਤੀ ਵੱਧਦੀ ਜਾ ਰਹੀ ਹੈ, 4 ਤੋਂ 6 ਹੋਈ, 6 ਤੋਂ 8 ਹੋਈ, 8 ਤੋਂ 9 ਹੋਈ, ਤੇ ਹੁਣ ਇਹਦੇ ਨਾਲ ਸੂਬਿਆਂ ਨੂੰ ਫਿਕਰ ਵਧਿਆ। ਤੇ ਉਹਨਾਂ ਫਿਕਰ ਵਧੇ ਸੂਬਿਆਂ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਹਦਾਇਤ ਜਾਰੀ ਕੀਤੀ ਹੈ ਕਿ ਵੀ ਸਾਡੀ ਅਰਜ਼ੋਈ ਹੈ ਜਾਂ ਸਲਾਹ ਦਿੱਤੀ ਹੈ ਕਿ ਸਾਡੀ ਇਹ ਸਲਾਹ ਹੈ ਕਿ ਬਜ਼ੁਰਗ ਤੇ ਬੱਚਿਆਂ ਦੇ ਮਾਸਕ ਲਾਏ ਜਾਣ। ਸੋ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਹੋਰਾਂ ਵੱਲੋਂ ਇਹ ਸਲਾਹ ਜਨਤਕ ਕੀਤੀ ਗਈ ਹੈ ਕਿ ਪੰਜਾਬ 'ਚ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਮਾਸਕ ਪਹਿਨਣਾ ਚਾਹੀਦਾ ਹੈ ਨਾ। ਤੇ ਇਹ ਇਸ ਲਈ ਕਹਿੰਦੇ ਕਿ ਇਹ ਕਾਫੀ ਨਾਜ਼ੁਕ ਮਸਲਾ ਬਣ ਗਿਆ ਕਿ ਛੋਟੇ ਬੱਚੇ ਇਹਦੇ ਨਾਲ ਪੀੜਤ ਹੋ ਰਹੇ ਨੇ। ਸੋ ਕੀ ਮੁੜ ਕੇ ਲੋਕਡਾਊਨ ਵੱਲ ਨੂੰ ਵਧ ਰਿਹਾ ਮੁਲਕ, ਜਾਂ ਇਸ ਦਾ ਕੋਈ ਰਾਜਨੀਤਿਕ ਪਸਾਰਾ ਹੈ, ਜਾਂ ਸੱਚਮੁੱਚ ਇੱਕ ਨਵੇਂ ਵਾਇਰਸ ਦਾ ਹਮਲਾ ਹੋਣ ਜਾ ਰਿਹਾ? ਇਹ ਸਵਾਲ ਅਜੇ ਜਿਉਂ ਦਾ ਤਿਉਂ ਹੈ। ਡਾਕਟਰੀ ਰਾਏ ਕੁਝ ਹੋਰ ਹੈ, ਮੀਡੀਆ ਦੀਆਂ ਰਿਪੋਰਟਾਂ ਕੁਝ ਹੋਰ ਨੇ, ਸਰਕਾਰਾਂ ਦੀਆਂ ਤਿਆਰੀਆਂ ਕੁਝ ਹੋਰ ਨੇ। ਸੋ ਕਈ ਸ਼ੰਕੇ ਸ਼ੋਬੇ ਦੇ ਵਿੱਚ ਪੈਦਾ ਹੋ ਗਏ ਨੇ। ਇਹ ਸਭ ਦੇ ਦਰਮਿਆਨ ਠੰਡ ਦਾ ਕਹਿਰ ਵੀ ਜਾਰੀ ਹੈ, ਹੱਡ ਚੀਰਮੀ ਠੰਡ, ਪੂਰੇ ਪਹਾੜਾਂ ਦੇ ਵਿੱਚ ਬਰਫ਼ ਜੰਮੀ ਹੈ ਤੇ ਪੰਜਾਬ 'ਚ ਤਾਪਮਾਨ ਲਗਾਤਾਰ ਡਿੱਗ ਰਿਹਾ। ਬਲਕਿ ਸਕੂਲ ਹੁਣ ਖੁੱਲ੍ਹ ਗਏ ਨੇ, ਜਦੋਂ ਤਾਪਮਾਨ ਥੋੜ੍ਹਾ ਠੀਕ ਸੀ ਜਦ ਸਕੂਲ ਬੰਦ ਸੀ, ਹੁਣ ਤਾਪਮਾਨ ਹੋਰ ਡਿੱਗ ਰਿਹਾ ਹੈ। ਮਤਲਬ ਇਸ ਠੰਡ ਦੇ ਵਿੱਚ ਜਦੋਂ ਧੁੰਦ ਆਪਣਾ ਪੈਰ ਪਸਾਰ ਰਹੀ ਹੋਵੇ, ਜਦੋਂ ਉਸ ਦੇ ਨਾਲ ਨਾਲ ਕੋਹਰਾ ਸਿਰੇ ਦਾ ਪੈ ਰਿਹਾ ਹੋਵੇ, ਸੋ ਉਸ ਮੌਕੇ ਸਕੂਲ ਖੁੱਲ੍ਹ ਗਏ ਨੇ, ਤੇ ਪਰ ਠੰਡ ਦੀ ਆਮਦ, ਕਹਿੰਦੇ ਜੀ ਅਗਲੇ ਇੱਕ ਹਫ਼ਤੇ 'ਚ ਮੌਸਮ ਹੋਰ ਖਰਾਬ ਹੋ ਸਕਦਾ ਹੈ। ਸੋ ਠੰਡ ਦਾ ਕਹਿਰ ਵੀ ਜਾਰੀ ਹੈ, ਉਹਦੇ ਵਿੱਚ ਇਹ ਪ੍ਰਕਿਰਿਆ ਵੀ ਜਾਰੀ ਹੈ। ਪੰਜਾਬ 'ਚ bjp ਆਪਣੇ ਲਈ ਮੈਂਬਰ ਲੱਭਦੀ ਫਿਰ ਰਹੀ ਹੈ। ਮੈਂਬਰਸ਼ਿਪ ਮੁਹਿੰਮ bjp ਦੀ ਦਮ ਤੋੜ ਗਈ ਤੇ ਜਿੰਨਾ ਟੀਚਾ ਮਿੱਥਿਆ ਸੀ ਉਹਦੇ ਨੇੜੇ ਤੇੜੇ ਵੀ ਨਹੀਂ ਪਹੁੰਚੇ, ਅੱਧ ਵੀ ਨਹੀਂ ਪਹੁੰਚੇ, ਚੌਥਾ ਹਿੱਸਾ ਵੀ ਨਹੀਂ ਪਹੁੰਚੇ। ਸੋ ਇਸ ਲਈ ਪੰਜਾਬ ਦੇ ਵਿੱਚ ਫਿਲਹਾਲ ਜਿਹੜੇ ਭਾਜਪਾ ਦੇ ਪ੍ਰਧਾਨ ਚੁੱਪ ਬੈਠੇ ਨੇ, ਪ੍ਰਧਾਨਗੀ ਉਹਨਾਂ ਕੋਲੇ ਰਹੇਗੀ। ਜੀ ਹਾਂ, suniljakhar ਅਜੇ ਪ੍ਰਧਾਨ ਬਣੇ ਰਹਿਣਗੇ। ਭਾਜਪਾ ਦੀਆਂ ਜਥੇਬੰਦਕ ਚੋਣਾਂ ਦੇ ਵਿੱਚੋਂ ਪੰਜਾਬ ਨੂੰ ਬਾਹਰ ਕਰ ਦਿੱਤਾ ਗਿਆ, ਕਿਉਂਕਿ ਨਾ ਇੱਥੇ ਰਿਜ਼ਰਵਰ ਲਾਇਆ ਉਹਨਾਂ ਨੇ ਆਪਣਾ, ਨਾ ਆਪਣਾ ਚੋਣ ਅਧਿਕਾਰੀ ਲਾਇਆ, ਨਾ ਅਜੇ ਗਿਣਤੀ ਮਿਣਤੀ, ਨਾ ਵੋਟਾਂ ਦੀ ਤੇਜ਼ੀ ਹੋਈ ਹੈ, ਨਾ ਜਿਹੜੇ ਦਾਅਵੇਦਾਰ ਨੇ ਉਹ ਖੁੱਲ੍ਹ ਕੇ ਚਰਚਾਵਾਂ ਤੁਰੀ ਜਾਂਦੀਆਂ ਕਈਆਂ ਦੀਆਂ, ਔਰ ਤੁਰਦੀਆਂ ਵੀ ਉਹਨਾਂ ਦੀ ਜਿਹੜੀਆਂ congress ਵਾਲੇ ਪਾਸਿਓਂ ਆਏ ਹੋਏ ਨੇ ਅਜੇ ਵੀ। ਪਹਿਲਾਂ ਜਾਖੜ ਵੀ ਉੱਧਰੋਂ ਆਏ ਹੋਏ ਨੇ ਤੇ ਜਿਹੜੇ ਹੋਰ ਬਣਨ ਵਾਲੇ ਦਾਅਵੇਦਾਰ ਨੇ ਉਹਨਾਂ ਦੀ ਚਰਚਾ ਵੀ ਉੱਧਰੋਂ ਹੀ ਹੈ। ਸੋ ਭਾਜਪਾ ਕੋਲ ਆਪਣੇ ਚਿਹਰੇ ਮੋਹਰੇ ਵੀ ਨਹੀਂ ਪੰਜਾਬ 'ਚ ਲੱਭ ਰਹੇ। ਜੇ ਪ੍ਰਧਾਨ ਬਣਨ ਲਈ ਚਿਹਰਾ ਮੋਹਰਾ ਨਹੀਂ ਤਾਂ ਫਿਰ ਮੈਂਬਰ ਬਣਨ ਲਈ ਵੀ ਚਿਹਰੇ ਮੋਹਰੇ ਕੀ ਭਾੜੇ ਤੇ ਲਿਆਂਦੇ ਜਾ ਰਹੇ ਨੇ, ਕੀ ਬਾਹਰੋਂ ਲਿਆਂਦੇ ਜਾ ਰਹੇ ਨੇ? ਪੰਜਾਬ ਦੇ ਵਿੱਚ bjp ਕਿਸੇ ਸਮੇਂ ਆਪਣੀ ਮੈਂਬਰਸ਼ਿਪ ਨੂੰ 18 ਲੱਖ ਤੱਕ ਲੈ ਗਈ ਸੀ ਤੇ ਉਸ ਸਮੇਂ ਇਹਨਾਂ ਨੇ ਬਹੁਤ ਕੱਛਾਂ ਵਜਾਈਆਂ ਕਿ ਲੈ ਵੀ ਸਾਡੀ ਵੱਡੀ ਪ੍ਰਾਪਤੀ ਹੈ। ਔਰ ਉਸ ਤੋਂ ਬਾਅਦ suniljakhar ਦੇ ਆਉਣ ਤੋਂ ਬਾਅਦ, ਕੈਪਟਨ ਅਮਰਿੰਦਰ ਦੇ ਆਉਣ ਤੋਂ ਬਾਅਦ, ਮਹਾਰਾਣੀ ਪ੍ਰਨੀਤ ਕੌਰ ਕੀ ਹੈ ਨਾ, ਲੰਬੀ ਕਤਾਰ ਕਾਂਗਰਸੀਆਂ ਚੋਂ ਨਿਕਲ ਕੇ ਲੱਗੀ ਤੇ ਕਹਿੰਦੇ ਜੀ ਇੱਕ ਟੀਚਾ ਰੱਖ ਲਿਆ ਕਿ ਇੱਕ ਤਾਂ modi ਦਾ ਨਾਮ, ਦੂਜਾ ਜੀ ਇੰਨੀਆਂ ਯੋਜਨਾਵਾਂ ਨੇ ਕੇਂਦਰ ਦੀਆਂ ਕਿ ਬੱਲੇ ਬੱਲੇ ਆ, ਲੋਕ ਤਾਂ ਭੱਜੇ ਆਉਂਦੇ ਨੇ, ਤੀਜਾ ਧਾਰਮਿਕ ਭੱਤਾ, ਚੌਥਾ ਕਾਂਗਰਸੀਆਂ ਦੀ ਆਮਦ, ਇਸ ਲਈ ਇੱਕ 30 ਲੱਖ ਦਾ ਟੀਚਾ ਸਾਡਾ, 30 ਲੱਖ ਮੈਂਬਰ ਬਣਾਉਣ ਦਾ ਟੀਚਾ ਰੱਖਿਆ ਪੰਜਾਬ 'ਚ bjp ਨੇ। ਤੇ ਪਰ ਸਮਾਂ ਹੱਦ ਬੀਤ ਗਿਆ ਤੇ ਜੀ ਕਹਿੰਦੇ ਕਿ ਟੀਚਾ 22% ਮਸਾਂ ਪਹੁੰਚਿਆ। 6 ਲੱਖ 6,60,000 ਦੇ ਗੇੜ ਦੇ ਵਿੱਚ 7 ਲੱਖ ਵੀ ਪੂਰਾ ਨਹੀਂ ਹੋਇਆ। ਸੋ ਇਸ ਤਰ੍ਹਾਂ ਚੌਥਾ ਹਿੱਸਾ ਵੀ 25% ਵੀ ਅਜੇ ਮੈਂਬਰ ਨਹੀਂ ਬਣ ਸਕੇ, 21-22% ਤੇ ਹੀ ਇਹ ਮੈਂਬਰਸ਼ਿਪ ਮੁਹਿੰਮ ਦਮ ਤੋੜ ਗਈ। ਸੋ ਨਤੀਜਾ, ਪੰਜਾਬ ਨੂੰ ਭਾਜਪਾ ਨੇ ਜਥੇਬੰਦਕ ਚੋਣਾਂ ਤੋਂ ਬਾਹਰ ਰੱਖਿਆ। ਸੋ ਪਹਿਲਾਂ ਸਾਰੇ ਸੂਬਿਆਂ ਦੀਆਂ ਜਿੱਥੇ ਜਿੱਥੇ ਚੋਣਾਂ ਹੋਣਗੀਆਂ ਉੱਥੇ ਉੱਥੇ ਨਵੇਂ ਪ੍ਰਧਾਨ ਚੁਣੇ ਜਾਣਗੇ, ਉਹ ਤੋਂ ਬਾਅਦ ਰਾਸ਼ਟਰੀ ਪ੍ਰਧਾਨ ਉਹਨਾਂ ਨੇ ਬਦਲਣਾ। ਸੋ ਉਸ ਪ੍ਰਕਿਰਿਆ 'ਚ ਪੰਜਾਬ ਬਾਹਰ ਹੈ। ਇਸ ਲਈ ਜਿਹੜੇ ਜਾਖੜ ਅਸਤੀਫਾ ਦੇਈ ਬੈਠੇ ਨੇ, ਫਿਲਹਾਲ ਉਹ ਪ੍ਰਧਾਨ ਚੱਲੀ ਜਾਣਗੇ ਜੀ। ਸੋ ਦੇਖਦੇ ਹਾਂ ਇਹ ਪ੍ਰਕਿਰਿਆ ਇਹਨਾਂ ਦੀ ਕਿੰਨੀ ਲੰਬੀ ਖਿੱਚਦੀ ਹੈ ਤੇ ਕੌਣ ਅਗਲੀ ਪ੍ਰਧਾਨਗੀ ਦੀ ਬਾਜ਼ੀ ਲੈ ਕੇ ਜਾਂਦਾ ਹੈ। ਤੇ ਫਿਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿਸਾਨੀ ਮਸਲਿਆਂ ਕਾਰਨ bjp ਘਿਰੀ ਹੈ, ਕੇਂਦਰੀਕਰਨ ਕਰਕੇ bjp ਘਿਰੀ ਹੈ, ਹੈ ਨਾ, ਧਾਰਮਿਕ ਵੰਡ ਦੀ ਰਾਜਨੀਤੀ ਕਾਰਨ ਸਵਾਲਾਂ ਦੇ ਘੇਰੇ 'ਚ ਹੈ, ਕਿਸਾਨੀ ਮਸਲੇ ਦੇ ਉੱਤੇ ਨਜ਼ਰਸਾਨੀ ਨਹੀਂ ਕਰ ਰਹੀ, ਪੰਜਾਬ ਦੇ ਮੁੱਦਿਆਂ ਤੇ ਬੋਲਦੀ ਨਹੀਂ ਇਹਦੀ ਲੀਡਰਸ਼ਿਪ। ਸੋ ਇਹ ਸਾਰੇ ਸਵਾਲਾਂ ਦੇ ਵਿੱਚ ਕਹਿੰਦੇ ਜੀ bjp ਲਈ ਚੁਣੌਤੀ ਬਣੀ ਆ, ਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਉਹ ਸ਼ਾਖਾਵਾਂ ਦੇ ਰੂਪ 'ਚ ਹੋਵੇ, ਚਾਹੇ ਉਹ ਲੀਡਰਾਂ ਦੇ ਰੂਪ 'ਚ ਹੋਵੇ ਜਾਂ ਚਿਹਰਿਆਂ ਦੇ ਰੂਪ 'ਚ ਹੋਵੇ, ਪੰਜਾਬ 'ਚ bjp ਪੂਰੀ ਤਰ੍ਹਾਂ ਦਾਖਲ ਹੋ ਗਈ ਹੈ। ਔਰ ਜਿਸ ਕਦਰ ਸਾਡੀ ਖੇਤਰੀ ਪਾਰਟੀ akalidal ਆਪਣੇ ਪੈਰ ਪਿਛਾਂਹ ਖਿੱਚਦੀ ਜਾ ਰਹੀ ਹੈ ਜਾਂ ਆਪਣੀ ਸਥਿਤੀ ਨੂੰ ਕਮਜ਼ੋਰ ਕਰਦੀ ਜਾ ਰਹੀ ਹੈ, ਉਹਦੇ ਵਿੱਚੋਂ bjp ਆਪਣਾ ਰਾਹ ਵੀ ਤਲਾਸ਼ ਰਹੀ ਹੈ ਕਿ ਸਾਡੇ ਪੈਰ ਲੱਗ ਸਕਦੇ ਨੇ। congress ਦੀ ਨਲਾਇਕ ਰਾਜਨੀਤੀ, aamadmiparty ਜਿਹੋ ਜਿਹੇ ਦਾਅ ਖੇਡ ਰਹੀ ਹੈ, ਉਹ ਚੋਂ ਲੱਗਦਾ ਦਾਅ ਸਾਡਾ ਚੱਲ ਜਾਣਾ, ਭਾਜਪਾ ਨੂੰ ਲੱਗਦਾ ਸਾਡਾ ਚੱਲ ਜਾਣਾ। ਪਰ ਦੇਖਦੇ ਹਾਂ ਜੀ, ਪਰ bjp ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ, ਉਹ ਪੰਜਾਬ 'ਚ ਅਜੇ ਦਮ ਤੋੜਦੀ ਨਜ਼ਰ ਆ ਰਹੀ ਹੈ। ਚਲੋ, ਜਾਂਦੇ ਜਾਂਦੇ ਗੱਲ ਵਿਕਾਸ ਦਰ ਦੀ ਵੀ ਕਰ ਲਈ। ਕਹਿੰਦੇ ਜੀ ਪਿਛਲੇ 4 ਸਾਲਾਂ ਨਾਲੋਂ ਸਭ ਤੋਂ ਘੱਟ ਵਿਕਾਸ ਦਰ। ਬਈ ਵਿਸ਼ਵ ਗੁਰੂ ਬਣਨ ਜਾ ਰਹੇ ਹਾਂ ਅਸੀਂ, ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣਨ ਜਾ ਰਹੇ ਹਾਂ, ਨੰਬਰ 1 ਮੁਲਕ ਬਣਨ ਜਾ ਰਹੇ ਹਾਂ, ਹੈ ਨਾ? ਤੇ ਸਾਰਾ ਕੁਝ ਭਾਰਤ ਦੇ ਕੰਟਰੋਲ 'ਚ ਹੈ, ਸਾਡਾ ਆਪਣਾ ਹੀ ਸਾਰਾ ਕੁਝ ਹੈ। ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਟੈਕਸ, ਇੱਕ ਦੇਸ਼ ਇੱਕ ਲੀਡਰ, ਤੇ ਫਿਰ ਵੀ ਤੁਸੀਂ ਕਹਿ ਰਹੇ ਹੋ ਜੀਡੀਪੀ ਡਿੱਗ ਰਹੀ ਹੈ। ਬਿਲਕੁਲ ਜੀ, ਮੌਜੂਦਾ ਵਿੱਤੀ ਵਰ੍ਹੇ 'ਚ ਵਿਕਾਸ ਦਰ 7% ਤੱਕ ਵੀ ਅੱਪੜਨ ਦੀ ਆਸ ਨਹੀਂ ਹੈ, 6.5% ਦੀ ਵੀ ਆਸ ਨਹੀਂ ਹੈ, ਜਦੋਂ ਕਿ ਆਰਬੀਆਈ ਨੇ ਦਮ ਭਰਿਆ ਸੀ ਕਿ ਇਸ ਵਰ੍ਹੇ ਵਿਕਾਸ ਦਰ ਭਾਰਤ ਦੀ 6.6% ਤੱਕ ਰਹਿ ਸਕਦੀ ਹੈ। ਪਰ ਜਿਹੜੇ ਹੁਣ ਐਨਐਚਓ ਦੇ ਉਤਪਾਦਨ ਤੇ ਸੇਵਾ ਖੇਤਰਾਂ ਦੇ ਖਰਾਬ ਪ੍ਰਦਰਸ਼ਨ ਦੇ ਨਤੀਜੇ ਆਏ ਨੇ, ਉਹਦੇ ਹਵਾਲੇ ਨਾਲ ਕਿਹਾ ਜਾ ਰਿਹਾ ਕਿ ਮੌਜੂਦਾ ਵਰ੍ਹੇ 'ਚ ਤਾਂ ਵਿਕਾਸ ਦਰ ਸਾਡੀ 6.4% ਤੇ ਰਹਿ ਜਾਣੀ ਹੈ, 6.5% ਤੱਕ ਵੀ ਨਹੀਂ ਜਾਣੀ। 4 ਸਾਲਾਂ 'ਚ ਸਭ ਤੋਂ ਹੇਠਲਾ ਦੌਰ ਹੈ। ਕਰੋਨਾ ਕਾਲ ਦੇ ਦੌਰ ਦੇ ਵਿੱਚ ਜਿਸ ਕਦਰ ਸਾਰਾ ਕੁਝ ਠੱਪ ਹੋਇਆ ਸੀ, ਉਸ ਸਮੇਂ ਜਦੋਂ ਸਾਡੀ ਦਰ ਸੀਗੀ 5.8% ਤੇ ਜਾ ਗਿਰੀ ਸੀ, ਉਹ ਤੋਂ ਬਾਅਦ ਲਗਾਤਾਰ ਇਹਦੇ ਵਿੱਚ ਠੀਕ ਠਾਕ ਵਾਧਾ ਹੁੰਦਾ ਰਿਹਾ। ਜੇਕਰ ਆਪਾਂ 2021-22 ਦੀ ਗੱਲ ਕਰੀਏ ਤਾਂ 9.7% ਸੀ। ਹੁਣ ਕਿੱਦਾਂ ਦਿਖਾਈ ਜਾਂਦੀ ਹੈ, ਕਿੱਦਾਂ ਨਹੀਂ, ਇਹ ਆਰਥਿਕ ਮਾਹਰ ਜਾਣਦੇ ਨੇ। ਫਿਰ 2021-22 ਦੇ ਵਿੱਚ 7% ਸੀਗੀ, ਹੈ ਨਾ? ਫਿਰ ਉਸ ਤੋਂ ਬਾਅਦ 22 ਤੇ 2023-24 ਦੇ ਵਿੱਚ ਵੀ 8.2% ਰਹੀ। ਪਰ ਹੁਣ ਇਸ ਵਰ੍ਹੇ ਦੇ ਵਿੱਚ 2024-25 ਦੇ ਵਿੱਤੀ ਵਰ੍ਹੇ ਦੇ ਦਰਮਿਆਨ ਭਾਰਤ ਦੀ ਵਿਕਾਸ ਦਰ ਮਾਤਰ 6.4% ਰਹਿਣ ਦੀ ਆਸ ਹੈ। ਸੋ ਇਹ ਵੱਡਾ ਝਟਕਾ ਹੈ। ਇਹ ਘਰੇਲੂ ਉਤਪਾਦਨ ਜੀਡੀਪੀ ਵਿੱਤੀ ਵਰ੍ਹੇ 'ਚ ਕਹਿੰਦੇ ਜੀ 24-25 ਵਰ੍ਹੇ 'ਚ 6.4% ਦੀ ਦਰ ਨਾਲ ਅੱਗੇ ਵਧ ਸਕਦੀ, ਜਿਹੜੀਆਂ ਪਿਛਲੇ 4 ਵਰ੍ਹਿਆਂ ਨਾਲੋਂ ਬਹੁਤ ਹੇਠਲੇ ਪੱਧਰ ਤੇ ਜਾ ਡਿੱਗੀ ਹੈ। ਸੋ ਇਸ ਨੇ ਸਵਾਲ ਪੈਦਾ ਕਰ ਦਿੱਤਾ ਤੇ ਸਵਾਲਾਂ ਨੂੰ ਹੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੁੰਦੇ ਹਾਂ।